ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ Boutique ਤੇ। ਤੇ ਅੱਜ ਮੈਂ ਤੁਹਾਨੂੰ ਚਾਕਾਂ ਤੇ ਲੈਸ ਲਗਾਣੀ ਦੱਸਾਂਗੀ ਅਲੱਗ ਜਿਹੇ ਤਰੀਕੇ ਨਾਲ। ਇਸ ਤਰ੍ਹਾਂ ਬਹੁਤ ਸਫਾਈ 'ਚ ਲੈਸ ਲੱਗਦੀ ਹੈ ਤੇ ਬਹੁਤ ਹੀ ਜਲਦੀ ਲੱਗ ਜਾਂਦੀ ਹੈ। ਤੇ ਇਹ ਅਲੱਗ ਤਰੀਕਾ ਹੈ, ਵੈਸੇ ਤਾਂ ਬਹੁਤ ਜ਼ਿਆਦਾ ਸਾਰੇ ਤਰੀਕੇ ਹਨ, ਤਾਂ ਇਹ ਤਾਂ ਅਲੱਗ ਤਰੀਕਾ ਹੈ। ਤੇ ਇਸ ਤਰ੍ਹਾਂ ਇੱਕ ਵਾਰੀ ਲੈਸ ਲਗਾ ਕੇ ਦੇਖਿਓ, ਬਹੁਤ ਤੁਹਾਡੀ ਸਫਾਈ 'ਚ ਲੈਸ ਲੱਗੇਗੀ। ਤੇ ਸਭ ਤੋਂ ਪਹਿਲਾਂ ਮੈਂ ਮਾਰਕ ਕਰ ਲਿਆ ਜਿੰਨਾ ਆਪਾਂ ਘੇਰਾ ਫੋਲਡ ਕਰਨਾ, ਠੀਕ ਹੈ ਜੀ। ਆਹ ਦੇਖੋ, ਇੱਥੋਂ ਮੈਂ ਮਾਰਕ ਕਰ ਲਿਆ। ਤੇ ਉਹ ਤੋਂ ਬਾਅਦ ਆਹ ਦੇਖੋ, ਐਦਾਂ ਇੱਥੇ ਰੱਖ ਕੇ ਲੈਸ ਤੇ ਆਪਾਂ ਦੇਖੋ ਐਦਾਂ ਲੈਸ ਰੱਖ ਕੇ ਇਹਦੇ ਆਪੋਜ਼ਿਟ ਇੱਧਰਲੇ ਸਾਈਡ ਤੇ ਆਪਾਂ ਲੈਸ ਲਗਾਣੀ ਆ। ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਸਿਰਫ ਇੱਕ ਇੱਕ ਪੈਰ ਦਾ ਮਾਰਜਨ ਵਿੱਚ ਛੱਡਿਆ ਹੋਇਆ ਮੈਂ ਵਿੱਚ, ਆਹ ਦੇਖ ਸਕਦੇ ਤੁਸੀਂ, ਐਦਾਂ ਰੱਖ ਕੇ ਉੱਪਰ ਤੇ ਐਦਾਂ ਆਪਾਂ ਲੈਸ ਰੱਖ ਲੈਣੀ ਹੈ ਤੇ ਇਹਦੇ ਉੱਪਰ ਆਪਾਂ ਸੀਨ ਲਗਾਣੀ ਹੈ। ਤੇ ਲੈਸ ਦਾ ਸਿੱਧਾ ਸਾਈਡ ਉੱਪਰ ਹੈ ਤੇ ਸਿੱਧਾ ਸਾਈਡ ਵਾਲੇ ਸਾਈਡ ਤੇ ਰੱਖਣਾ ਐਦਾਂ ਇਹਦੇ ਬਿਲਕੁਲ, ਮਤਲਬ ਜਿੱਦਾਂ ਤੁਸੀਂ ਜਿੰਨਾ ਵੀ ਕੱਟ ਬਾਹਰ ਰੱਖਣਾ, ਜਿੰਨੀ ਲੈਸ ਬਾਹਰ ਰੱਖਣੀ ਚਾਹੁੰਦੇ ਹੋ, ਉਨੀ ਰੱਖ ਕੇ ਇਹਦੇ ਉੱਪਰ ਸੀਨ ਲਗਾ ਲੈਣੀ ਹੈ। ਤੇ ਬਹੁਤ ਹੀ ਸਫਾਈ ਚ ਇੱਦਾਂ ਲੈਸ ਲੱਗਦੀ ਹੈ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਦੱਸਿਓ ਤੁਹਾਨੂੰ ਇਹ ਤਰੀਕਾ ਕਿੱਦਾਂ ਲੱਗਾ ਤੁਹਾਨੂੰ। ਇਸ ਤਰ੍ਹਾਂ ਮੈਂ ਲਗਾਈ ਹੈ ਲੈਸ ਤੇ ਮੈਨੂੰ ਅਲੱਗ ਜਿਹਾ ਤਰੀਕੇ ਨਾਲ ਬਹੁਤ ਵਧੀਆ ਲੱਗਾ ਇਹ ਤਰੀਕਾ ਤੇ ਬਹੁਤ ਹੀ ਸਫਾਈ 'ਚ ਲੈਸ ਲੱਗੀ ਹੈ। ਜਿੱਦਾਂ ਆਪਾਂ ਲੈਸ ਲਗਾਉਂਦੇ ਹਾਂ ਤਾਂ ਬੜਾ ਮੋਟਾ ਜਿਹਾ ਕੱਪੜਾ ਇਕੱਠਾ ਜਿਹਾ ਹੋ ਜਾਂਦਾ, ਇੱਥੋਂ ਥੋੜਾ ਮੋਟਾ ਜਿਹਾ ਹੋ ਜਾਂਦਾ ਜਿੱਦਾਂ ਆਪਾਂ ਲੈਸ ਲਗਾਉਂਦੇ, ਇਹਦੇ ਨਾਲ ਕੁਛ ਨਹੀਂ ਹੁੰਦਾ, ਇਹ ਨਾਲ ਬਹੁਤ ਵਧੀਆ ਲੈਸ ਲੱਗਦੀ ਹੈ ਤੇ ਘੇਰਾ ਵੀ ਬੜਾ ਵਧੀਆ ਫੋਲਡ ਹੁੰਦਾ, ਠੀਕ ਹੈ ਜੀ। ਤੇ ਐਦਾਂ ਕਰਕੇ ਆਪਾਂ ਤੇ ਇੰਨੀ ਕੁ ਸਪੇਸ ਛੱਡ ਕੇ ਜਿਹੜਾ ਸਾਡਾ ਚਾਕ ਹੈ ਤੇ ਉਤੋਂ ਪੈਰ ਦੀ ਸਪੇਸ ਛੱਡ ਕੇ ਦੂਜੇ ਸਾਈਡ ਤੇ ਐਦਾਂ ਕਰਕੇ ਆਪਾਂ ਲੈਸ ਲਗਾਣੀ ਆ। ਤੇ ਆਪਾਂ ਸੀਨ ਲਗਾ ਲਾਂਗੇ ਇਹਦੇ ਨਾਲ ਨਾਲ ਤੇ ਸਫਾਈ 'ਚ ਸੀਨ ਲਗਾਣੀ ਆ। ਤੇ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇੱਕ ਕਮੈਂਟ ਕਰ ਦਿਓ। ਤੇ ਉਹ ਤੋਂ ਬਾਅਦ ਆਪਾਂ ਸਾਰੇ ਇਦਾਂ ਸੀਨ ਲਗਾ ਲੈਣੀ ਆ। ਇਸ ਤਰ੍ਹਾਂ ਇਹ ਕਿ ਬੈਕ ਸਾਈਡ ਜਿੱਦਾਂ ਆਪਾਂ ਲੈਸ ਲਗਾਉਂਦੇ ਆ ਜਾਂ ਪਾਈਪਿੰਗ ਲਗਾਉਂਦੇ ਆ, ਬੈਕ ਸਾਈਡ ਤੇ ਸਾਡਾ ਪੁੱਠਾ ਕੱਪੜਾ ਹੋ ਜਾਂਦਾ। ਇਸ ਤਰ੍ਹਾਂ ਤੁਹਾਡਾ ਬੈਕ ਸਾਈਡ ਤੇ ਵੀ ਕੱਪੜਾ ਸਿੱਧਾ ਰਹੇਗਾ, ਸਿੱਧੇ ਸਾਈਡ ਰਹੇਗਾ ਕੱਪੜੇ ਦੀ, ਸਿੱਧਾ ਸਾਈਡ ਮਤਲਬ ਸਿੱਧਾ ਹੋ ਰਹੇਗਾ। ਤੇ ਉਸ ਤੋਂ ਬਾਅਦ ਆਪਾਂ ਆ ਦੇਖੋ, ਇੱਥੋਂ ਮੈਂ ਕੱਟ ਲੈ ਰਹੀ ਹਾਂ ਕਿਉਂਕਿ ਮੇਰੇ ਚਾਕ ਆ ਗਏ ਆ। ਇੱਥੋਂ ਵੀ ਆਪਾਂ ਆ ਦੇਖੋ, ਬਿਲਕੁਲ ਨਾਲ ਨਹੀਂ ਲਾਣੀ ਹੈਗੀ। ਆ ਦੇਖੋ, ਇੱਥੋਂ ਥੋੜੀ ਸਪੇਸ ਛੱਡ ਕੇ ਲਗਾਣੀ ਹੈ, ਜਿੱਦਾਂ ਆਪਾਂ ਪਿੱਛੋਂ ਲਾਉਂਦੇ ਆਏ ਆ ਇਦਾਂ ਹੀ ਆਪਾਂ ਇੱਥੋਂ ਥੋੜੀ ਸਪੇਸ ਛੱਡ ਕੇ ਲਗਾਣੀ ਆ।
ਉਹ ਲਗਾਉਣ ਤੋਂ ਬਾਅਦ ਆਪਾਂ ਧਾਗਾ ਕਟਿੰਗ ਕਰ ਲਾਂਗੇ। ਤੇ ਹੁਣ ਧਿਆਨ ਨਾਲ ਦੇਖੋ ਕੀ ਕਰਨਾ। ਤੇ ਉਸ ਤੋਂ ਬਾਅਦ ਆਪਾਂ ਆਹ ਦੇਖੋ, ਇੰਨਾ ਸਪੇਸ ਛੱਡੀ ਆ, ਇਹ ਸਾਡੀ ਚਾਕ ਦੀ ਸਹੀ ਤਰੀਜ ਆ। ਠੀਕ ਹੈ ਜੀ, ਤੇ ਇੱਥੋਂ ਛੱਡ ਕੇ ਇਹਦੇ ਨਾਲ ਨਾਲ ਲਗਾਣੀ ਹੈ ਲੈਸ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਏਦਾਂ ਕਰਨਾ ਫੋਲਡ। ਆਹ ਦੇਖੋ, ਫੋਲਡ ਕਰਕੇ ਤੇ ਹੁਣ ਆਪਾਂ ਸੀਨ ਲਗਾਵਾਂਗੇ। ਇਹ ਸਾਡੀ ਉੱਥੇ ਸੀਨ ਲੱਗੇਗੀ ਜਿੱਥੇ ਆਪਾਂ ਚਾਕ ਨਾਲ ਮਾਰਕ ਕੀਤਾ। ਏਦਾਂ ਆਪਾਂ ਬਰਾਬਰ ਫੋਲਡ ਕਰ ਲੈਣਾ ਤੇ ਤੁਸੀਂ ਚਾਹੋ ਕਿ ਪ੍ਰੈਸ ਨਾਲ ਵੀ ਸੈੱਟ ਕਰ ਸਕਦੇ ਹੋ। ਠੀਕ ਹੈ ਜੀ, ਆ ਦੇਖੋ, ਐਦਾਂ ਕਰਕੇ ਇਹ ਐਦਾਂ ਲੈਸ ਨੂੰ ਐਦਾਂ ਫੋਲਡ ਕਰ ਲੈਣਾ ਤੇ ਉੱਪਰੋਂ ਲਗਾਉਂਦੇ ਆਵਾਂਗੇ, ਨੀਚੇ ਜਾਵਾਂਗੇ ਆਪਾਂ। ਆ ਦੇਖੋ, ਇਹ ਪੂਰੀ ਤੁਹਾਡੀ ਜਿੱਥੇ ਵੀ ਮਤਲਬ ਚਾਕ ਦਾ ਮੇਰਾ ਮਾਰਕ ਕੀਤਾ ਹੋਇਆ, ਉੱਥੇ ਲੈਸ ਲੱਗੇਗੀ, ਪਰਫੈਕਟ ਲੈਸ ਲੱਗੇਗੀ। ਤੇ ਲੈਸ ਜਿੱਦਾਂ ਆਪਾਂ ਕਈ ਵਾਰ ਲੈਸ ਲਗਾਉਂਦੇ ਆ ਤੇ ਲੈਸ ਵੱਧ ਘੱਟ ਜਾਂਦੀ ਹੈ, ਮਤਲਬ ਨਿਕਲ ਜਾਂਦੀ ਹੈ ਵੱਧ, ਕਈ ਵਾਰ ਘੱਟ ਨਿਕਲਦੀ ਹੈ ਬਾਹਰ ਵਾਲੇ ਸਾਈਡ ਤੇ। ਇਹਦੇ ਨਾਲ ਇਹ ਹੈ ਕਿ ਲੈਸ ਤੁਹਾਡੀ ਮਤਲਬ ਪੂਰੀ ਬਰਾਬਰ ਚ ਫਿਨਿਸ਼ਿੰਗ ਚ ਲੱਗੇਗੀ। ਤੇ ਇਦਾਂ ਆਪਾਂ ਦੇਖੋ ਇਹਦੇ ਨਾਲ ਨਾਲ ਸੀਨ ਲਗਾ ਲੈਣੀ ਆ ਤੇ ਇਹਨੂੰ ਇਦਾਂ ਫੋਲਡ ਕਰਕੇ ਲੈਸ ਨੂੰ। ਤੇ ਇਹ ਮਤਲਬ ਤਿੰਨ ਚਾਰ ਤਰੀਕੇ ਹੋਰ ਆ ਲੈਸ ਲਗਾਉਣ ਦੇ, ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂ ਕਰਨਾ ਚਾਹਾਂਗੀ ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਇੱਕ। ਤੇ ਆਹ ਦੇਖ ਸਕਦੇ ਇਹਦੇ ਨਾਲ ਨਾਲ ਜਿੱਥੇ ਸੀਨ ਲੱਗੀ ਆ, ਉਹਦੇ ਉੱਪਰ ਹੀ ਆਪਾਂ ਇਹਦੇ ਲੈਸ ਦੇ ਸੀਨ ਲਗਾਣੀ ਆ। ਇਹਨੂੰ ਇਦਾਂ ਲੈਸ ਨੂੰ ਇਦਾਂ ਫੋਲਡ ਕਰਕੇ ਇਸ ਤਰ੍ਹਾਂ ਇਹ ਹੈ ਕਿ ਸਾਡਾ ਬੈਕ ਸਾਈਡ ਤੋਂ ਕੱਪੜਾ ਦੇਖ ਲਓ ਸਿੱਧਾ ਸਾਈਡ ਰਹਿੰਦਾ ਤੇ ਨਾ ਹੀ ਕੱਪੜਾ ਇੱਥੇ ਮੋਟਾ ਹੁੰਦਾ ਨਾ ਕੁਛ। ਤੇ ਬਹੁਤ ਹੀ ਮੈਨੂੰ ਤੇ ਇਹ ਬਹੁਤ ਤਰੀਕਾ ਬਹੁਤ ਵਧੀਆ ਲੱਗਾ ਤੇ ਮਜ਼ਾ ਵੀ ਆਇਆ ਇਦਾਂ ਲੈਸ ਲਗਾਉਣ ਦਾ। ਕੋਈ ਪ੍ਰੋਬਲਮ ਨਹੀਂ ਆਉਂਦੀ ਇਦਾਂ ਲੈਸ ਲਗਾਉਣ ਤੇ, ਤੇ ਫਿਨਿਸ਼ਿੰਗ ਚ ਆਉਂਦੀ ਹੈ ਲੈਸ ਬਾਹਰ ਨਿਕਲ ਕੇ। ਇਦਾਂ ਆਪਾਂ ਇਹਦੇ ਕਿਨਾਰੇ ਕਿਨਾਰੇ ਤੇ ਸੀਨ ਲਗਾ ਦੇਣੀ ਆ ਲੈਸ ਦੇ, ਇਹਨੂੰ ਇਦਾਂ ਕਰਕੇ ਫੋਲਡ ਕਰਕੇ ਦੂਜੇ ਵਾਲੀ ਸਾਈਡ ਤੇ। ਠੀਕ ਹੈ ਜੀ, ਤੇ ਮੈਂ ਸੀਨ ਲਗਾਤੀ ਹੈ। ਉਸ ਤੋਂ ਬਾਅਦ ਆਪਾਂ ਧਾਗਾ ਕਟਿੰਗ ਕਰ ਦਾਂਗੇ। ਤੇ ਹੁਣ ਧਿਆਨ ਨਾਲ ਦੇਖਿਓ ਫੇਰ। ਤੇ ਆਹ ਦੇਖੋ, ਮੇਰੀ ਲੈਸ ਲੱਗ ਗਈ ਹੈ। ਤੇ ਉਸ ਤੋਂ ਬਾਅਦ ਆਪਾਂ ਘੇਰਾ ਫੋਲਡ ਕਰਨਾ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਕਿ ਕਿੰਨੀ ਵਧੀਆ ਸਫਾਈ ਚ ਲੈਸ ਲੱਗੀ ਆ। ਬਿਲਕੁਲ ਮਿਹਨਤ ਨਹੀਂ ਲੱਗੀ, ਬਹੁਤ ਘੱਟ ਮਿਹਨਤ ਲੱਗੀ ਆ, ਉਹ ਤੋਂ ਜਲਦੀ ਲੱਗ ਗਈ ਆ। ਤੇ ਦੇਖ ਸਕਦੇ ਹੋ ਬਰਾਬਰ ਲੈਸ ਲੱਗੀ ਆ। ਤੇ ਉਸ ਤੋਂ ਬਾਅਦ ਆਪਾਂ ਬੈਕ ਸਾਈਡ ਤੋਂ ਘੇਰਾ ਫੋਲਡ ਕਰ ਲੈਣਾ ਤੇ ਘੇਰਾ ਵੀ ਬੜਾ ਵਧੀਆ ਫੋਲਡ ਹੁੰਦਾ। ਤੁਸੀਂ ਚਾਹੋ ਇਹਦੇ ਉੱਪਰ ਸੀਨ ਵੀ ਲਗਾ ਸਕਦੇ ਹੋ ਲੈਸ ਦੇ ਉੱਪਰ। ਤੇ ਆਹ ਦੇਖੋ, ਐਦਾਂ ਕਰਕੇ ਘੇਰਾ ਫੋਲਡ ਕਰ ਲੈਣਾ। ਆਹ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਮੈਂ ਘੇਰਾ ਫੋਲਡ ਕਰਕੇ ਦੱਸਦੀ ਆ। ਤੇ ਇੱਥੋਂ ਆਪਾਂ ਕੱਚੀ ਸੀਨ ਲਗਾ ਲੈਣੀ ਹੈ ਤੇ ਬਾਅਦ ਚ ਆਪਾਂ ਤਰਪਾਈ ਕਰ ਲੈਣੀ ਆ।
ਦੇਖ ਸਕਦੇ ਹੋ ਤੁਸੀਂ ਕਿ ਬਹੁਤ ਵਧੀਆ ਲੱਗੀ ਹੈ ਲੈਸ, ਤੇ ਇੱਕਦਮ ਲੈਸ ਦੇ ਕੱਟ ਆ ਜਿਹੜੇ ਬਰਾਬਰ ਆਏ ਆ ਬਾਹਰ। ਤੇ ਇਦਾਂ ਆਪਾਂ ਇਹਨੂੰ ਘੇਰਾ ਇੱਕੋ ਜਿਹਾ ਫੋਲਡ ਕਰ ਲੈਣਾ। ਠੀਕ ਹੈ ਜੀ। ਤੇ ਬਾਅਦ ਚ ਆਪਾਂ ਤਰਪਾਈ ਕਰ ਲੈਣੀ ਹੈ। ਇਹਨੂੰ ਮੋਟੀ ਸੀਨ ਲਗਾਵਾਂਗੇ ਆਪਾਂ, ਜਿਹਨੂੰ ਰਫ ਸੀਨ ਬੋਲਦੇ ਆ, ਉਹ ਲਗਾਣੀ ਆ ਆਪਾਂ। ਘੇਰਾ ਫੋਲਡ ਕਰਨ 'ਚ ਵੀ ਬਹੁਤ ਆਸਾਨੀ ਨਾਲ ਹੋ ਰਿਹਾ, ਕੋਈ ਪ੍ਰੋਬਲਮ ਨਹੀਂ ਆ ਰਹੀ। ਤੇ ਘੇਰਾ ਫੋਲਡ ਕਰਨ ਤੋਂ ਬਾਅਦ ਤੁਹਾਨੂੰ ਮੈਂ ਸਿੱਧੀ ਕਰਕੇ ਦਿਖਾਣੀ ਆ। ਇਦਾਂ ਹੀ ਆਪਾਂ ਸਾਰੇ ਚਾਕ ਤਿਆਰ ਕਰ ਲੈਣੇ ਆ। ਆਹ ਦੇਖ ਸਕਦੇ ਹੋ ਤੁਸੀਂ ਕਿ ਮੇਰੀ ਲੈਸ ਇੱਕਦਮ ਬਰਾਬਰ ਆਈ ਹੈ। ਤੇ ਇਹ ਆਪਾਂ ਪ੍ਰੈਸ ਨਾਲ ਸੈੱਟ ਕਰ ਲਾਂਗੇ। ਪ੍ਰੈਸ ਨਾਲ ਸੈੱਟ ਕਰਾਂਗੇ ਤੇ ਫਿਰ ਹੋਰ ਜ਼ਿਆਦਾ ਫਿਨਿਸ਼ਿੰਗ ਆਏਗੀ ਲੈਸ ਦੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਇੱਕ ਕਮੈਂਟ ਕਰਿਓ। ਇਦਾਂ ਹੀ ਆਪਾਂ ਸਾਰੇ ਚਾਕ ਤਿਆਰ ਕਰ ਲੈਣੇ ਆ। ਤੇ ਮੈਨੂੰ ਤੇ ਬਹੁਤ ਤਰੀਕਾ ਵਧੀਆ ਲੱਗਾ, ਕਿ ਤੁਹਾਨੂੰ ਕਿੱਦਾਂ ਦਾ ਲੱਗਾ ਇੱਕ ਕਮੈਂਟ ਜ਼ਰੂਰ ਕਰਨਾ। ਤੇ ਮੈਂ ਸਾਰੇ ਚਾਕਾਂ ਤੇ ਤੁਹਾਨੂੰ ਫੁੱਲ ਫਾਈਨਲ ਫਿਨਿਸ਼ਿੰਗ ਇਹਦੀ ਦਿਖਾਣੀ ਆ, ਤੇ ਫਾਈਨਲ ਤੇ ਸਾਰੇ ਲਗਾ ਕੇ ਫਿਰ ਮੈਂ ਤੁਹਾਨੂੰ ਦੱਸਦੀ ਆ। ਤੇ ਆਹ ਦੇਖ ਸਕਦੇ ਹੋ ਕਿ ਮੈਂ ਸਾਰੇ ਚਾਕਾਂ ਤੇ ਫਰੰਟ ਬੈਕ ਤੇ ਸਾਰਿਆਂ ਤੇ ਮੈਂ ਲੈਸ ਲਗਾ ਲਈ ਆ। ਤੇ ਤੁਸੀਂ ਦੱਸਿਓ ਹੁਣ ਕਿ ਤੁਹਾਨੂੰ ਇਹ ਕਿੱਦਾਂ ਲੱਗੀ। ਦੇਖ ਸਕਦੇ ਹੋ, ਆ ਦੇਖੋ ਦੋਨੋਂ ਸਾਈਡਾਂ ਤੇ ਤੇ ਬਰਾਬਰ ਇੱਕਦਮ ਲੱਗੀ ਆ। ਤੇ ਆਹ ਦੇਖੋ ਬੈਕ ਸਾਈਡ ਤੇ ਵੀ ਕੱਪੜਾ ਸਿੱਧਾ। ਤੇ ਆਹ ਮੈਂ ਨੈਕ ਡਿਜ਼ਾਈਨ ਬਣਾਇਆ, ਤੇ ਤੁਹਾਨੂੰ ਇਹ ਮੇਰਾ ਨੈਕ ਡਿਜ਼ਾਈਨ ਕਿੱਦਾਂ ਲੱਗਾ, ਜੇ ਤੁਸੀਂ ਇਹਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਇੱਕ ਕਮੈਂਟ ਜ਼ਰੂਰ ਕਰਿਓ। ਤੇ thank you for watching, ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।